ਮੈਡੀਕਲ ਐਸੋਸੀਏਸ਼ਨ ਜਿੰਦਾਬਾਦ। Punjab Civil Medical Services Association ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਬੀਤੇ ਦਿਨੀ ਸਿਵਲ ਹਸਪਤਾਲ ਫਗਵਾੜਾ ਵਿਖੇ ਇੱਕ ਡਾਕਟਰ ਖਿਲਾਫ ਕੁਝ ਵਿਅਕਤੀਆਂ ਵੱਲੋਂ ਮਰੀਜ਼ ਦੇ ਕੀਤੇ ਜਾ ਰਹੇ ਇਲਾਜ ਦੌਰਾਨ ਕੁਤਾਹੀ ਵਰਤਣ ਦੇ ਦੋਸ਼ ਵਜੋਂ ਉਕਤ ਡਾਕਟਰ ਦੀ ਗੱਡੀ ਨੂੰ ਰੋਕਿਆ ਗਿਆ ਸੀ, ਜਿਸ ਤੋਂ ਬਾਅਦ ਉਕਤ ਡਾਕਟਰ ਦੇ ਹੱਕ ਵਿੱਚ ਪੀਸੀਐਮਐਸ ਐਸੋਸੀਏਸ਼ਨ ਵੱਲੋਂ ਜ਼ਿਲ੍ਹਾ ਪ੍ਰਧਾਨ ਡਾਕਟਰ ਕਿਰਨਦੀਪ ਦੀ ਅਗਵਾਈ ਹੇਠ ਸਮੂਹ ਡਾਕਟਰਾਂ ਵੱਲੋਂ ਪ੍ਰਦਰਸ਼ਨ ਕਰਦਿਆਂ ਧਰਨਾ ਲਗਾਇਆ ਗਿਆ। ਇਸ ਦੌਰਾਨ ਡਾਕਟਰ ਕਿਰਨਦੀਪ ਕੌਰ ਨੇ ਕਿਹਾ ਕਿ ਇਸ ਮਾਮਲੇ ਵਿੱਚ ਉਨ੍ਹਾਂ ਵੱਲੋਂ ਪੁਲਿਸ ਨੂੰ ਲਿਖਤੀ ਸ਼ਿਕਾਇਤ ਦੇ ਕੇ ਉਕਤ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਨ ਲਈ ਬੇਨਤੀ ਕੀਤੀ ਗਈ ਸੀ, ਪਰ ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਪਰਚਾ ਦਰਜ ਨਹੀਂ ਕੀਤਾ ਗਿਆ, ਜਿਸ ਦੇ ਰੋਸ ਵਜੋਂ ਹੀ ਸਮੂਹ ਡਾਕਟਰਾਂ ਵੱਲੋਂ ਇਹ ਧਰਨਾ ਦਿੱਤਾ ਗਿਆ ਹੈ। ਉਨ੍ਹਾਂ ਆਖਿਆ, ਜਦ ਤੱਕ ਪੁਲਿਸ ਪਰਚਾ ਦਰਜ ਨਹੀਂ ਕਰਦੀ, ਉਨਾ ਚਿਰ ਉਹ ਆਪਣਾ ਪ੍ਰਦਰਸ਼ਨ ਜਾਰੀ ਰੱਖਣਗੇ ਤੇ ਪੂਰੇ ਜ਼ਿਲ੍ਹੇ ਵਿੱਚ ਓਪੀਡੀ ਵੀ ਬੰਦ ਰੱਖਣਗੇ। ਇਸ ਦੌਰਾਨ ਐਸੋਸੀਏਸ਼ਨ ਦੇ ਮੈਂਬਰ ਮੌਜੂਦ ਸਨ।
ਮਾਮਲਾ ਕੀ ਜਿਹੜਾ ਅੱਜ ਧਰਨਾ ਤੇ ਬੈਠੇ ਆ?
ਹਾਂਜੀ, ਮੈਂ ਜ਼ਿਲ੍ਹਾ ਪ੍ਰਧਾਨ ਪੀਸੀਐਮਐਸ ਐਸੋਸੀਏਸ਼ਨ ਡਿਸਟ੍ਰਿਕਟ ਕਪੂਰਥਲਾ ਆ, ਡਾਕਟਰ ਕਿਰਨਦੀਪ। ਤੇ ਆਪਾਂ ਜਿਹੜਾ ਇੱਥੇ 26 ਤਰੀਕ ਦੀ ਰਾਤ ਨੂੰ ਡਾਕਟਰ ਮਨਜੀਤ ਨਾਗਰਾ ਦੇ ਨਾਲ ਜਿਹੜਾ ਰਾਤ ਨੂੰ ਮਿਸਬਿਹੇਵਿੰਗ ਇੱਥੇ ਹੋਈ ਹੈਗੀ ਹੈ, ਗੱਡੀ ਰੋਕੀ ਗਈ ਹੈ, ਸਾਰਾ ਮਾਮਲਾ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਚੱਲ ਰਿਹਾ ਹੈਗਾ। ਤੇ ਉਹਦੇ ਚਲਦੇ ਹੋਏ ਮੈਡਮ ਨੇ ਕੰਪਲੇਂਟ ਫਾਈਲ ਕੀਤੀ ਸੀਗੀ। ਕੰਪਲੇਂਟ ਤੋਂ ਬਾਅਦ 'ਚ ਜਿਹੜੀ ਸਾਡੀ ਐਫਆਈਆਰ ਨਹੀਂ ਲੌਜ ਹੋ ਰਹੀ ਹੈਗੀ, ਪੁਲਿਸ ਡਿਲੇ ਕਰੀ ਜਾ ਰਹੀ ਹੈ, ਸਾਨੂੰ ਕਹੀ ਜਾ ਰਹੀ ਹੈ ਕਿ ਹੁਣ ਹੋ ਜਾਏਗੀ, 1 ਘੰਟੇ ਦੇ ਅੰਦਰ ਹੋ ਜਾਏਗੀ, 2 ਦੇ ਅੰਦਰ ਹੋ ਜਾਏਗੀ। ਅਸੀਂ ਬਹੁਤ ਵੇਟ ਕੀਤੀ, ਪਰ ਫਿਰ ਵੀ ਐਫਆਈਆਰ ਜਿਹੜੀ ਹੈਗੀ ਲੌਜ ਨਹੀਂ ਕੀਤੀ ਜਾ ਰਹੀ ਹੈਗੀ ਬਿਲਕੁਲ ਵੀ। ਤੇ ਇਸ ਕਰਕੇ ਸਾਡਾ ਅੱਜ ਜਿਹੜਾ ਹੈਗਾ ਰੋਸ ਦੇ ਕਰਕੇ ਉਸ ਚੀਜ਼ ਦੇ ਮਜਬੂਰ ਹੋ ਕੇ ਅੱਜ ਸਾਨੂੰ ਜਿਹੜਾ ਹੈਗਾ ਦਰੀਆਂ ਵਿਛਾ ਕੇ ਤੇ ਰੈਲੀ ਕਰਨੀ ਪੈ ਰਹੀ ਹੈ, ਪ੍ਰੋਟੈਸਟ ਕਰਨਾ ਪੈ ਰਿਹਾ। ਅੱਜ ਸਾਰੀਆਂ ਓਪੀਡੀ ਸਰਵਿਸਿਜ਼ ਪੂਰੇ ਜ਼ਿਲ੍ਹੇ ਦੇ ਵਿੱਚ ਕਪੂਰਥਲੇ ਵਿੱਚ ਬੰਦ ਹਨ ਅਤੇ ਜੇਕਰ ਬਾਈ ਚਾਂਸ ਸਾਡੀ ਜਿਹੜੀ ਇਹ ਮੰਗ ਨਹੀਂ ਮੰਨੀ ਜਾਂਦੀ ਤੇ ਮੰਡੇ ਤੋਂ ਇਹ ਜਿਹੜੀ ਹੈਗੀ ਹੈ ਸਟ੍ਰਾਈਕ ਪੰਜਾਬ ਵਿੱਚ ਵੀ ਕੀਤੀ ਜਾ ਸਕਦੀ ਹੈ, ਜੋ ਸਾਡੇ ਪੰਜਾਬ ਦੇ ਕਨਵੀਨਰ ਨੇ ਜਿਹੜਾ ਹੈਗਾ ਸਾਨੂੰ ਡਿਲੇ ਕੀਤਾ ਹੈਗਾ ਹੈ। ਸੋ ਇਸ ਕਰਕੇ ਤੁਹਾਨੂੰ ਅਸੀਂ ਇਹ ਇੱਕ ਮੰਗ ਕਰਦੇ ਪ੍ਰਸ਼ਾਸਨ ਤੋਂ ਵੀ ਸਾਡੀ ਐਫਆਈਆਰ ਜਲਦੀ ਤੋਂ ਜਲਦੀ ਕੀਤੀ ਜਾਵੇ ਤਾਂ ਕਿ ਮਰੀਜ਼ਾਂ ਨੂੰ ਜਿਹੜੀਆਂ ਹੈਗੀਆਂ ਸਹੂਲਤਾਂ ਦੇਣੀਆਂ ਜਿਹੜੀਆਂ ਹੈਗੀਆਂ ਚਾਲੂ ਹੋ ਸਕਣ। ਧੰਨਵਾਦ ਜੀ।